ਮੈਂ ਤੁਹਾਡਾ ਵੀਰ ਉਦੇ ਤੇ ਮੇਰੇ ਨਾਲ ਬੈਠੇ ਨੇ ਬਾਈ ਬੌਬੀ। ਤੁਹਾਡੇ ਨਾਲ ਅਸੀਂ ਦੋਨੇ ਸਤਿ ਸ੍ਰੀ ਅਕਾਲ ਕਰਾਂਗੇ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਆਪਾਂ ਅੱਜ ਦੂਜਾ ਪੋਡਕਾਸਟ ਕਰਨ ਜਾ ਰਹੇ ਹਾਂ। ਆਪਾਂ ਇਹ ਪੋਡਕਾਸਟ ਬੌਬੀ ਦੇ ਪਿਆਰ ਤੇ ਕਰ ਰਹੇ ਹਾਂ ਵੀ ਜਿਹਦਾ ਨਾਮ ਆ ਆਸ਼ਕੀ ਨਾਮ ਆਸ਼ਕਾ ਹੋਵੇ। ਅੱਜ ਆਪਾਂ ਗੱਲਬਾਤ ਕਰਾਂਗੇ ਬੌਬੀ ਸਿੰਘ ਦੇ ਪਿਆਰ ਬਾਰੇ ਵੀ ਇਹਨੇ ਆਪਦੀ ਜਦੋਂ ਸਕੂਲ ਲਾਈਫ ਸੀ ਉਦੋਂ ਪਿਆਰ ਕਿੱਦਾਂ ਕੀਤਾ ਨਾ, ਕਿਵੇਂ ਕੀਤਾ। ਆਪਾਂ ਬਾਈ ਤੋਂ ਪੁੱਛਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬਾਈ ਬੌਬੀ, ਮੈਂ ਤੁਹਾਡੇ ਤੋਂ ਕੁਝ ਕੁ ਸਵਾਲ ਪੁੱਛਣੇ ਚਾਹੁੰਦਾ।
ਪੁੱਛੋ ਜੀ।
ਬਾਈ ਬੌਬੀ, ਤੁਸੀਂ ਕਦੇ ਪਿਆਰ ਕੀਤਾ?
ਇਸ਼ਕ ਪਤਾ ਪਤਾ ਕਿਉਂ ਨਹੀਂ?
ਹਾਂਜੀ, ਕਰਿਆ ਜੀ।
ਤੇ ਤੁਹਾਨੂੰ ਪਿਆਰ ਦੇ ਵਿੱਚ ਕੀ ਕੀ ਮਿਲਿਆ?
ਉਹਨੇ ਪਤਾ ਕਿਆ ਪਤਾ ਪਿਆਤਾ, ਉਹਨੇ ਸਮੋਸਾ ਕਿਆ ਸਮੋਸਾ ਖਵਾਤਾ।
ਮੈਨੂੰ ਜੀ ਕੁੜੀ ਸੀ ਕੋਈ, ਮੈਂ ਪਿਆਰ ਕਰ ਲਿਆ, ਮੈਂ ਮੈਨੂੰ
ਉਹਦਾ ਕੋਈ ਨਾਮ ਤਾਂ ਹੋਊ।
क्या नाम था उसका? क्या नाम था उसका?
अबे नाम अबे रामायण के नाम नहीं, आज के नाम बता।
पद्मिनी, शंखिनी, मोहिनी।
ਨਾਮ ਤਾਂ ਹੈਗਾ ਜੀ, ਨਾਮ ਹੁੰਦਾ ਹੈ ਸਾਡੇ ਕੀ ਕਰਕੇ।
ਨਾਮ ਤਾਂ ਲਈ ਦੋ, ਐ ਤਾਂ ਕੀ ਹੁੰਦਾ, ਆਪਦੇ ਬੰਦੇ ਆ ਸਾਰੇ ਜਿਹੜੇ ਆਪਾਂ ਨੂੰ ਪਿਆਰ ਲਾਈਕ ਕਰਦੇ ਆ, ਸਾਰਾ ਕੁਝ ਵਧੀਆ ਕਰਦੇ ਆ ਬੰਦੇ।
ਠੀਕ ਹੈ ਜੀ।
ਤੇ ਆਪਾਂ ਜੇ ਇਹਨਾਂ ਨੂੰ ਨਾਮ ਲੈ ਕੇ ਨਹੀਂ ਦੱਸਿਆ ਤਾਂ ਫਿਰ ਗਾਂਹ ਇਹਨਾਂ ਨਾਲ ਵੀ ਨਾ ਕੱਲ ਨੂੰ ਉਹ ਜਿਹੇ ਚਾਂਸ ਵਾਪਰਨਾ, ਆਪਾਂ ਇਹਨਾਂ ਨੂੰ ਦੱਸ ਸਕੀਏ ਵੀ ਪਿਆਰ ਨਾ ਕਰੋ।
ਠੀਕ ਹੈ ਜੀ, ਦੱਸ ਦਿੰਦੇ ਹਾਂ।
ਕੀ ਨਾਮ ਸੀ ਕੁੜੀ ਦਾ?
ਸਿਮਰਨ ਦਾ ਨਾਮ ਸੀ, ਸਿਮਰਨ।
ਠੀਕ ਹੈ। ਤੇ ਬਾਈ ਕੀ ਕਹਾਣੀ ਵਾਪਰੀ ਤੁਹਾਡੀ ਪਿਆਰ ਦੇ ਵਿੱਚ?
ਮੈਨੂੰ ਪਿਆਰ ਕਰਦੀ ਸੀ।
ਠੀਕ ਹੈ।
ਚੱਲ।
ਤੁਸੀਂ ਵੀ ਓਨਾ ਹੀ ਕਰਦੇ ਸੀ ਜਿੰਨਾ ਉਹ ਕਰਦੇ ਸੀ?
ਹਾਂਜੀ, ਓਨਾ ਹੀ ਕਰਦੇ ਸੀ। ਮੈਨੂੰ ਸਕੂਲ 'ਚ ਆ ਗਈ, ਮੈਂ ਸਕੂਲ 'ਚ ਜਾ ਗਿਆ, ਮੈਂ ਹਟਿਆ ਸਕੂਲ ਤੋਂ ਹੀ।
ਤੇ ਸਕੂਲੋਂ ਹਟੇ ਸੀਗੇ, ਫਿਰ ਜਦੋਂ ਹਟ ਗਏ ਤੇ ਉਸ ਤੋਂ ਬਾਅਦ ਵੀ ਤੁਹਾਡਾ ਪਿਆਰ ਚੱਲਦਾ ਰਿਹਾ?
ਹਾਂਜੀ, ਚੱਲਦਾ ਰਿਹਾ।
ਕਿੰਨਵੀਂ ਕਲਾਸ ਤੋਂ ਲੈ ਕੇ ਪਿਆਰ ਚੱਲਦਾ ਰਿਹਾ ਤੁਹਾਡਾ?
ਸਾਡਾ ਜੀ ਉਹਦਾ ਲੱਗੀ ਰਹੀ, ਮੈਂ ਸਾਡੇ ਪੰਜਵੀਂ ਚੋਂ।
ਜੇ ਫੁੱਦੂਆਂ ਦੇ ਸਿੰਗ ਹੁੰਦੇ ਨਾ, ਤਾਂ ਤੂੰ 12 ਸਿੰਗਾ ਹੋਣਾ ਸੀ।
ਠੀਕ ਹੈ।
ਉਹ 10ਵੀਂ ਤੱਕ ਪਿਆਰ ਚੱਲਦਾ ਰਿਹਾ। ਉਹ 10ਵੀਂ ਚ ਕਦੋਂ 12ਵੀਂ ਕਰਨ ਲੱਗੀ, ਫੇਲ ਹੋ ਗਈ, ਉਹ ਹਟ ਗਈ ਸੀ ਫਿਰ।
ਠੀਕ ਹੈ, ਤੇ ਜਦੋਂ ਹਟ ਗਈ ਤੇ ਉਦੋਂ ਤੱਕ ਵੀ ਤੁਹਾਡਾ ਪਿਆਰ ਰੂਹਾਂ ਵਾਲਾ ਜਿਹੜਾ ਚੱਲਦਾ ਰਿਹਾ?
ਹਾਂਜੀ, ਉਹਨੂੰ ਬਾਅਦ ਚ ਗਾਂਹ ਮੰਗਦਾ ਸੀ ਮੈਨੂੰ ਉਹਦੀ ਵੀ ਮੇਰਾ ਵਿਆਹ ਹੋਣ ਵਾਲਾ, ਵੀ ਘਰੇ ਆ ਜਾ ਤੂੰ, ਮੈਂ ਮੈਨੂੰ।
ये सब क्या देखना पड़ रहा है? अच्छा है मैं अंधा हूँ।
ਠੀਕ ਹੈ, ਮੈਂ ਲਾਇਆ ਕਹਿੰਦੇ।
ਹਾਂਜੀ, ਮੈਂ ਮਿਲਣ ਜਾ ਰਿਹਾ ਜੀ।
ਠੀਕ ਹੈ, ਤੇ ਤੁਹਾਨੂੰ ਉਹਨੇ ਕੁਛ ਆਖਿਆ ਵੀ ਮੇਰੇ ਪਿੱਛੇ ਕੀ ਕਰ ਸਕਦਾ ਹੈ, ਕੀ ਨਹੀਂ ਕਰ ਸਕਦਾ?
ਉਹਨੇ ਆਖਿਆ ਮੈਨੂੰ, ਮੈਂ ਕਿਹਾ, ਮੈਂ ਤੇਰੇ ਪਿੱਛੇ ਜਾਨ ਵੀ ਦੇ ਦੂੰ।
ਬਾਈ ਬੋਬੀ, ਜਦੋਂ ਤੁਸੀਂ ਉਹਨਾਂ ਦੀ ਕੰਧ ਟੱਪੇ ਤਾਂ ਉਹਨਾਂ ਨੂੰ ਪੈਰਾਂ ਪੂਰਾ ਦੀ ਆਵਾਜ਼ ਨਹੀਂ ਆਈ?
ਪੈਰਾਂ ਦੀ ਆਵਾਜ਼ ਤਾਂ ਮੈਂ ਹੋਣ ਨਹੀਂ ਦਿੱਤੀ। ਪਹਿਲਾਂ ਚੱਪਲਾਂ ਸੱਟਤੀਆਂ ਉਹਨਾਂ ਦੇ ਘਰੇ।
ਠੀਕ ਹੈ।
ਕੋਚ ਦੇ ਨੇ ਕਦੋਂ ਕੰਧ ਟੱਪਿਆ ਮੈਂ, ਕਦੋਂ ਚੱਪਲਾਂ ਸੱਟਤੀਆਂ ਮੈਂ ਤੇ ਬਾਅਦ ਚ ਮੈਂ ਤੇ ਕੰਧ ਤੋਂ ਛਾਲ ਮਾਰੀ। ਉਦੋਂ ਤਾਂ ਮੈਂ ਪਰਾਂ ਖੜਕਾ ਜਮਾਂ ਹੋਣ ਹੀ ਨਹੀਂ ਦਿੱਤਾ।
मेरे पे भरोसा नहीं तो हमारा 5034 रुपए हमको दे दो और हमको छोड़ दो।
ਠੀਕ ਹੈ। ਤੇ ਫਿਰ ਉਹਨਾਂ ਨੂੰ ਪਤਾ ਕਿਵੇਂ, ਉਹਦੇ ਭਰਾਵਾਂ ਨੂੰ ਪਤਾ ਕਿਵੇਂ ਲੱਗਿਆ ਕੁੜੀ ਵਾਲਿਆਂ ਨੂੰ?
ਉਹ ਕੋਈ ਸੁੱਤੇ ਪਏ ਸੀ ਉਹ।
ਹਾਂ।
ਤੇ ਮੇਰਾ ਪੱਦ ਨਿਕਲ ਗਿਆ ਤੇ ਪੱਦ ਮਾਰਿਆ ਮੈਂ ਉੱਤੇ, ਉਹ ਉੱਠ ਖੜੇ।
ਠੀਕ। ਤੇ ਉਦੋਂ ਬਾਅਦ ਚ ਕੀ ਹੋਇਆ? ਉਹਦੇ ਭਰਾਵਾਂ ਨੇ ਤੁਹਾਨੂੰ ਕੀ ਕੀਤਾ?
ਨਾਈਜੀਰੀਆ ਦੇ ਵਿੱਚ ਨਾ ਬੰਦਾ ਤਲ ਕੇ ਖਾ ਜਾਂਦੇ ਆ, ਇੰਨੀ ਗੁੰਡਾਗਰਦੀ ਆ।
ਮੈਨੂੰ ਫੜ ਲਿਆ ਉਹਨਾਂ ਨੇ।
ਹਾਂ।
ਫੜ ਲਿਆ ਤੇ ਮੈਨੂੰ ਇਹ ਤੂੰ ਹੁਣ ਬੰਨ ਲਿਆ ਕਦੋਂ ਉਹਨਾਂ ਨੇ ਮੈਨੂੰ ਕਿੱਕਰ ਦੇ ਕੁੜੀਆਂ ਦਾ ਪਹੁੰਚ ਸੀ ਉਹਨਾਂ ਦੇ ਘਰੇ, ਮੈਨੂੰ ਕਿੱਕਰ ਦਾ ਮੰਨ ਕੇ ਗੋੜਾ ਗੁੜ ਦੇ ਥੱਲੇ ਸੱਟ ਤੇ ਮੇਰੇ ਚਿੱਟਾਂ ਨਾਲ ਧੱਪੜ ਕਰਤੇ ਬਾਈ ਉਹਨਾਂ ਨੇ ਤਾਂ ਕੀੜਿਆਂ ਨੇ। ਮੈਂ ਮੇਰੀ ਬਾਂਹ ਬੰਨੀ ਹੁਣ ਨਾ ਮੈਂ ਝਾੜ ਸਕਾਂ ਉਹਨਾਂ ਨੂੰ।
ਤੇ ਤੁਸੀਂ ਕਿਸੇ ਯਾਰ ਦੋਸਤ ਨੂੰ ਨਹੀਂ ਫੋਨ ਲਾਇਆ ਜਿਹੜਾ ਤੁਹਾਡੇ ਨਾਲ ਗਿਆ ਸੀ?
ਮੇਰੇ ਯਾਰ ਤਾਂ ਬੜਾ ਪੱਕਾ ਸੀ।
ਹੂੰ।
ਉਹਨੂੰ ਮੈਂ ਫੋਨ ਕਰਤਾ, ਮੈਨੂੰ ਉਹਦਾ ਸਾਧਨ ਤਾਂ ਮੇਰੇ ਕੋਲ ਕੋਈ ਹੈ ਨਹੀਂ, ਮੈਨੂੰ ਆ ਕੇ ਲੈ ਜਾਂਦਾ।
मेरे साथ अन्याय हुआ है, मेरे साथ अन्याय हुआ है।
ਲੈ, ਮੈਂ ਬੰਨਿਆ ਪਿਆ ਨਿੰਮ ਦੇ ਨਾਲ, ਮੈਨੂੰ ਉਹਦਾ ਮੈਨੂੰ ਆ ਕੇ ਲੈ ਜਾਂਦਾ, ਆ ਕੇ ਗੱਲਾਂ ਚੋਂ ਗੱਲ ਆ ਯਾਰ।
ਠੀਕ ਹੈ। ਫਿਰ ਉਸ ਵੇਲੇ ਤੁਸੀਂ ਜਿਹੜਾ ਉਹ ਟਾਈਮ ਸੀ, ਤੁਸੀਂ ਇਕੱਲਿਆਂ ਨੇ ਕੱਢਿਆ ਉੱਥੇ?
ਹਾਂ, ਕੱਲਿਆਂ ਨੇ ਕੱਢਿਆ।
ਫਿਰ ਬਈ ਬੋਬੀ, ਉਹਨਾਂ ਨੇ ਤੁਹਾਨੂੰ ਕਿੰਨਾ ਕੁ ਕੁੱਟਿਆ?
ਕੁੱਟਿਆ ਤਾਂ ਬਹੁਤ, ਮੇਰੀਆਂ ਬਾਹਾਂ ਤੋੜਤੀਆਂ, ਦੋਵੇਂ ਤੋੜੀਆਂ ਬਾਹਾਂ, ਬਲੇਡ ਵੀ ਮਾਰੇ ਸੀ ਬਾਹਾਂ ਤੇ।
ਠੀਕ ਹੈ। ਆਹ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ ਤੁਹਾਡੀਆਂ ਬਾਹਾਂ ਦਾ।
ਹਾਂ, ਆਹ ਤਾਂ ਬੜਾ ਬੁਰਾ ਹਾਲ ਹੈ।
ਆਹ ਦਿਖਾ, ਅੱਜ ਕੱਲ੍ਹ ਦੇ ਮੁੰਡਿਆਂ ਨੂੰ ਵੀ ਪਿਆਰ ਨਹੀਂ ਕਰਨਾ ਚਾਹੀਦਾ।
ਪਿਆਰ ਪਿਆਰ ਚ ਤਾਂ ਬੋਲੋ ਨਾ, ਕੁੜੀ ਦਾ ਮਾਮਲਾ ਬੜਾ ਚੰਦਰਾ ਹੁੰਦਾ।
ਉਹਦੇ ਪਿਓ ਨੇ 2 ਕੁ ਮਹੀਨੇ ਬਾਅਦ ਡੋਲੀ ਤੋਰਤੀ, ਸਾਡੇ ਬੁੜੇ ਨੇ ਰੇੜੀ ਖੋਲਤੀ।
ਠੀਕ ਹੈ। ਤੇ ਜਿਹੜਾ ਤੁਹਾਡਾ ਸ਼ੇਅਰ ਸੀਗਾ, ਉਹ ਕਿਹੜਾ ਸੀਗਾ ਪਿਆਰ ਦੇ ਮਾਮਲੇ 'ਚ? ਵੀ ਉਹ ਕਿਹੜਾ ਸੀ?
ਠੀਕ ਆ, ਉਹ ਸੁਣਾ ਦੇ।
ਉਹ ਸੁਣਾ ਦੇ, ਮੁੰਡਿਆਂ ਨੂੰ ਪਤਾ ਲੱਗ ਜੂ।
ਹਾਂ, ਧੋਖੇਬਾਜ਼ ਤੇ ਮਸ਼ੂਕਾ ਅੱਜ ਕੱਲ੍ਹ ਦੀਆਂ, ਕਰੋ ਨਾ ਪਿਆਰ ਮਿੱਤਰੋ।
ਤੁਹਾਡੇ ਤੇ ਤਰਸ ਵੀ ਆਉਂਦਾ ਬੇਟਾ, ਕੋਈ ਹੋਰ ਕੰਮ ਸਿੱਖ ਲਓ, ਕੋਈ ਵੈਲਡਿੰਗ ਦਾ ਸਿੱਖ ਲਓ।
ਇਹ ਧੋਖੇ ਹੁੰਦੀਆਂ ਬਈ ਕੁੜੀਆਂ, ਪਿਆਰ ਚ ਕੁਛ ਨਹੀਂ ਪਿਆ।
ਠੀਕ ਹੈ। ਤੇ ਉਸ ਤੋਂ ਬਾਅਦ ਸੋਚਿਆ ਤੁਸੀਂ ਪਿਆਰ ਕਰੀਏ ਕਿਸੇ ਨੂੰ?
ਨਾ।
ਘੋੜਿਆ, ਤੇਰੇ ਚ ਹੌਸਲੇ ਨੇ ਪੁੱਤਰ ਓਏ।
ਆਪਾਂ ਯਾਰ ਆਦਾ ਬਸ ਟੌਰ ਨਾਲ ਫਿਰਦੇ ਰਹੇ ਹਾਂ, ਫਿਰਦੇ ਰਹੇ ਹਾਂ ਬਾਅਦ।
ਠੀਕ ਹੈ। ਆ ਮੁੰਦਰਾਂ ਸੋਨੇ ਦੀਆਂ ਪਾਈਆਂ ਹੋਈਆਂ?
ਹਾਂਜੀ, ਸਿਆਣੇ ਦੇ।
ਠੀਕ ਹੈ। ਕਿੰਨੇ ਤੋਲਿਆਂ ਦੀਆਂ ਬਣੀਆਂ?
ਤੇ ਹਾਂ, ਨਹੀਂ, ਦੋ ਤਿੰਨ ਤੋਲਿਆਂ ਦੇ।
ਚੱਲ ਬੋਬੀ, ਜਿੰਨੇ ਆਪਾਂ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਫਿਰ ਜਾਂਦੇ ਜਾਂਦੇ ਕੁਝ ਬੋਲ ਹੋ ਜਾਣ।
कांपते हाथों से शमशीर उठाया ना करो।
ਕਮੈਂਟ ਜ਼ਰੂਰ ਕਰਦੇ ਬਾਈ ਤੇ ਧੰਨਵਾਦ ਬਾਈ, ਸਤਿ ਸ੍ਰੀ ਅਕਾਲ।
ਸਬਸਕ੍ਰਾਈਬ।
ਸਬਸਕ੍ਰਾਈਬ ਕਰਦੇ ਬਾਈ।